ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਅੱਜ ਕੱਲ੍ਹ ਆਮ ਜਿਹੀ ਪ੍ਰੋਬਲਮ ਆ, ਗੋਡੇ ਦੁਖਣੇ ਜਾਂ ਫਿਰ ਗਿੱਟੇ ਜਾਂ ਗੁੱਟ ਜਾਂ ਮੋਢੇ। ਇਹਨਾਂ ਨੂੰ ਅਸੀਂ ਯੂਰੀਆ ਕਹਿੰਦੇ ਆ ਵੀ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਯੂਰੀਆ ਹੋ ਗਿਆ। ਯੂਰੀਆ ਕਿੱਥੋਂ ਵੱਧਦਾ? ਬੈ ਤੋਂ। ਬੈ ਕਿਹੜੀ ਚੀਜ਼ ਆ? ਹਰ ਇੱਕ ਚੀਜ਼ ਦੇ ਵਿੱਚ ਆ। ਅਸੀਂ ਕੀ ਕੀ ਛੱਡ ਦਾਂਗੇ ਖਾਣ ਤੋਂ? ਹਰ ਇੱਕ ਚੀਜ਼ ਦੇ ਵਿੱਚ ਬੈ ਆ, ਰੋਟੀ ਦੇ ਵਿੱਚ ਵੀ, ਦਾਲਾਂ ਸਬਜ਼ੀਆਂ ਵਿੱਚ ਵੀ। ਚਾਹੇ ਤੁਸੀਂ ਕਿੰਨੀ ਹੀ ਵਧੀਆ ਆਪਦੇ ਘਰ ਦੀ ਸਬਜ਼ੀ ਵੀ ਬੀਜ ਕੇ ਖਾ ਲਈਏ, ਕਿਉਂਕਿ ਜਿਹੜੀ ਖੇਤਾਂ ਦੇ ਵਿੱਚ ਜਿਹੜੀ ਜੀਰੀ ਦਾ ਰਲਿਆ ਹੁੰਦਾ ਨਾ ਸਾਰਾ ਕੁਝ, ਸਪਰੇਹਾਂ ਰਿਓ, ਉਹ ਸਾਰਾ ਕੁਝ ਸਬਜ਼ੀ ਖਿੱਚ ਲੈਂਦੀ ਹੈ, ਕਿਉਂਕਿ ਅਸੀਂ ਬਰਸੀਨ ਬੀਜਦੇ ਹੀ ਉੱਥੇ ਆ ਜਿੱਥੇ ਸਾਡੀ ਜੀਰੀ ਬੀਜੀ ਹੋਈ ਹੁੰਦੀ ਆ। ਅਤੇ ਬਾਕੀ ਚਰੀਆਂ 'ਤੇ ਵੀ ਹਰ ਇੱਕ ਚੀਜ਼ 'ਤੇ ਜੀ ਸਪਰੇਅ ਹੁੰਦੀ ਆ, ਹੈ। ਉਹ ਸਪਰੇਹਾਂ ਕਾਰਨ ਸਾਡੇ ਸਰੀਰ ਦੇ ਵਿੱਚ ਯੂਰੀਆ ਔਰ ਸ਼ੂਗਰ, ਮੈਂ ਦੋਨਾਂ ਤੋਂ ਤੁਹਾਨੂੰ ਦੱਸਣ ਲੱਗੀ ਹਾਂ, ਪਰ ਦੋਨਾਂ ਦੇ ਵਿੱਚ ਡਿਫਰੈਂਟ ਬਹੁਤ ਜ਼ਿਆਦਾ ਹੈ। ਅਗਰ ਤੁਹਾਨੂੰ ਕੱਲਾ ਯੂਰੀਆ, ਇਹ ਤੁਸੀਂ ਕੰਟਰੋਲ ਮਿੱਠੇ ਨਾਲ ਕਰ ਸਕਦੇ ਹੋ। ਜਿਹੜਾ ਨੂਣ ਦੀ ਮਾਤਰਾ ਇਹ ਘਟਾ ਦਿਓ, ਜਿਹੜੀ ਮਿੱਠੇ ਦੀ ਮਾਤਰਾ ਇਹਨੂੰ ਵਧਾ ਦਿਓ, ਕਿਉਂਕਿ ਥੋੜ੍ਹੀ ਸਿਹਤ ਤਾਂ ਜ਼ਰੂਰ ਭਾਰੀ ਹੋ ਜਾਂਦੀ ਹੈ। ਮੇਰਾ ਯੂਰੀਆ ਹੀ ਵੱਧਦਾ ਸੀ, ਮੈਂ ਯੂਰੀਏ ਕਰਕੇ ਮਿੱਠਾ ਖਾਂਦੀ ਹਾਂ ਬਹੁਤ ਜ਼ਿਆਦਾ। ਦੇਖੋ, ਸਿਹਤ ਤਾਂ ਫਿਰ ਭਾਰੀ ਹੋ ਗਈ ਤਾਂ ਮਿੱਠਾ ਖਾਂਦੇ ਹਾਂ, ਜਾਣੀ ਸ਼ੂਗਰ ਮੈਨੂੰ ਹੈ ਨਹੀਂ ਗਾ। ਇਹ ਵੀ ਮੈਂ ਗੱਲ ਕਹਿਣੀ ਹੈ ਵੀ ਮੈਨੂੰ ਸ਼ੂਗਰ ਨਹੀਂ ਹੈਗਾ। ਅਗਰ ਮੇਰਾ ਅਜੇ 5-4%, 10% ਵੀ ਵੱਧ ਜਾਂਦਾ, ਮੈਂ ਉਸ ਹਿਸਾਬ ਨਾਲ ਫਿਰ ਕੰਟਰੋਲ ਕਰਦੀ, ਮੈਂ ਮਿੱਠਾ ਛੱਡ ਦਿੰਦੀ ਹਾਂ। ਅਤੇ ਬਸ ਮੈਂ ਜਾਣੀ ਆਪਣੇ ਸਰੀਰ ਦਾ ਸੰਤੁਲਨ ਬਣਾ ਕੇ ਰੱਖਦੀ ਹਾਂ ਹਰ ਵਕਤ। ਮੈਂ ਕੋਈ ਡਾਕਟਰ ਦੇ ਕੋਲੋਂ ਦਵਾਈ ਨਹੀਂ ਲੈਂਦੀ, ਮੇਰਾ ਕੋਈ ਵੀ ਡਾਕਟਰ ਚੈੱਕਅਪ ਕਰ ਸਕਦਾ, ਮੈਂ ਇਹ ਵੀ ਕਹਿੰਦੀ ਹਾਂ, ਕਿਉਂਕਿ ਮੈਂ ਆਪਣੇ ਘਰੇਲੂ ਨੁਕਤੇ ਜਿਹੜੇ ਪਿੱਛੇ ਬੁੜੀਆਂ ਦਾਦੀਆਂ ਪੜਦਾਦੀਆਂ ਸਾਡੀਆਂ ਨਾਨੀਆਂ ਵਰਤਦੀਆਂ ਸੀ, ਦਾਦੀਆਂ ਵਰਤਦੀਆਂ ਸੀ, ਅਤੇ ਮੈਂ ਬੜੀ ਕੰਠ ਕਰਦੀ ਹੁੰਦੀ ਸੀ ਉਹਨਾਂ ਦੀਆਂ ਗੱਲਾਂ ਨੂੰ। ਉਹਨਾਂ ਨੇ ਕਹਿਣਾ, ਇੱਕ ਹੁੰਦੀ ਆ ਸੰਖ ਮਲ ਵਰਗੀ, ਸੰਖ ਮਲੋਲੀ ਕਹਿੰਦੇ ਉਹਨੂੰ, ਸੰਖ ਮੋਲੀ, ਅਤੇ ਗੋਲ ਜਿਹੀ ਹੁੰਦੀ ਆ, ਲਾਲ ਹੋ ਜਾਂਦੀ ਆ, ਪਹਿਲਾਂ ਹਰੀ ਹੁੰਦੀ ਆ ਅਤੇ ਕਈ ਵਾਰੀ ਕਾਲੀ ਵੀ ਹੁੰਦੀ, ਫਿਰ ਉਹ ਲਾਲ ਹੋ ਜਾਂਦੀ ਟਮਾਟਰ ਵਰਗੀ, ਅਤੇ ਉਹਨੂੰ ਕਮੋ ਕਹਿੰਦੇ ਸੀ। ਕਮੋ ਦੀ ਸਬਜ਼ੀ ਬਣਾ ਕੇ ਖਾਣ ਨਾਲ ਜੋੜਾਂ ਦਾ ਦਰਦ ਹਟਾ ਲੈਂਦੀਆਂ ਸੀ ਬੁੜੀਆਂ, ਆਲੂ ਪਾ ਕੇ ਜਾਂ ਬਿਨਾਂ ਆਲੂ ਤੇ ਉਹਨਾਂ ਨੇ ਮਟਰ ਪਾ ਕੇ ਬੜੇ ਵਧੀਆ ਬਣਾਉਣੀ। ਅਤੇ ਬਾਕੀ ਲਸਣ ਦੀ ਵੀ ਕਹਿੰਦੇ ਨੇ ਜਿਹੜੀ ਮੂਹਰਲੀ ਡੋਡੀ ਆ, ਉਹਦੇ ਨਾਲ ਵੀ ਜੇ ਖਾਂਦੇ ਆ ਤਾਂ ਯੂਰੀਆ ਔਰ BP ਦੋਨੇ ਸਮੱਸਿਆ ਠੀਕ ਰਹਿੰਦੀਆਂ ਨੇ। ਅੱਜ ਤੁਹਾਨੂੰ ਮੈਂ ਤਿੰਨਾਂ ਸਮੱਸਿਆ ਬਾਰੇ ਦੱਸ ਦਿੰਦੀ ਹਾਂ। ਜਿਹੜਾ ਤਾਂ ਸ਼ੂਗਰ ਆ, ਸ਼ੂਗਰ ਵੱਧਦਾ, ਖਾਣਾ ਨਹੀਂ ਤੁਸੀਂ, ਨਿੰਮ ਦਾ ਪੱਤਾ ਕਈ ਤਾਂ ਖਾ ਵੀ ਸਕਦੇ, ਜਿਹਨੇ ਖਾ ਸਕਦਾ ਖਾ ਵੀ ਸਕਦਾ। ਅਗਰ ਤੁਸੀਂ ਖਾਣਾ ਤਾਂ ਹੈ ਨਹੀਂ, ਮੈਂ ਇਹੀ ਗੱਲ ਕਹਿਣੀ ਵੀ ਜੇ ਤੁਹਾਡਾ ਫਾਇਦਾ ਨਹੀਂ ਤਾਂ ਇਹ ਨੁਕਸਾਨ ਨਹੀਂ ਕਰੂਗਾ।
ਖਾਣ ਦੇ ਨਾਲ ਹੋ ਸਕਦਾ ਤੁਹਾਡਾ ਮੂੰਹ ਕੌੜਾ ਹੋ ਜਾਵੇ, ਤੁਹਾਨੂੰ ਉਲਟੀਆਂ ਲੱਗ ਜਾਣ ਜਾਂ ਕੁਛ ਹੋਏ। ਤੁਸੀਂ ਨਿੰਮ ਦੀ ਕੁੰਬਲੀਆਂ, ਹਜੇ ਤਾਂ ਹੈ ਨਹੀਂ ਮੂਹਰੇ ਨਿੰਮਾਂ ਨੇ, ਦਰਖਤਾਂ ਨੇ ਫੁੱਟਣਾ ਸ਼ੁਰੂ ਹੋ ਜਾਣਾ, ਮਾਰਚ ਦੇ ਮਹੀਨੇ ਤੋਂ ਪਹਿਲੇ ਸ਼ੁਰੂ ਹੋ ਜਾਂਦੇ ਨੇ। ਵੈਸੇ ਜੇ ਠੰਡ ਘੱਟ ਪਵੇ, ਜੇ ਮੀਂਹ ਇੱਕ ਅੱਧਾ ਪੈ ਜਾਏ ਤਾਂ ਮਾਰਚ ਤੋਂ ਪਹਿਲਾਂ ਪਹਿਲਾਂ ਹੀ ਜਿਹੜੇ ਦਰਖਤ ਨੇ ਫੁੱਟਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਦੀਆਂ ਕੁੰਬਲੀਆਂ ਲੈਣੀਆਂ ਨੇ, ਕੁੰਬਲੀਆਂ ਲੈ ਕੇ ਉਹਨਾਂ ਦੇ ਵਿੱਚੋਂ ਰਸ ਕੱਢਣਾ। ਰਸ ਕੋਈ ਜ਼ਿਆਦਾ ਗਲਾਸ ਦੋ ਗਲਾਸ ਨਹੀਂ ਕੱਢਣਾ, ਸਿਰਫ ਦੋ ਚਾਰ ਬੂੰਦਾਂ ਜੇ ਨਿਕਲ ਆਉਣ ਉਹਦੇ ਵਿੱਚੋਂ, ਰਸ ਦੇ ਵਿੱਚ ਥੋੜ੍ਹੇ ਵਿੱਚ ਮਾੜਾ ਜਿਹਾ ਪਾਣੀ ਜਿਹਾ ਪਾ ਕੇ ਉਹਨੂੰ ਬੂੰਦਾਂ ਨਿਕਲ ਆਉਣਗੀਆਂ ਪਾਣੀ ਦੀਆਂ। ਕਿਸੇ ਵੀ ਚੀਜ਼ ਨਾਲ ਆਪਾਂ ਰਗੜਦੇ ਜਦੋਂ ਕਿਸੇ ਚੀਜ਼ ਨੂੰ, ਜੇ ਆਪਾਂ ਮਿਕਸੀ 'ਚ ਰਗੜਦੇ ਤਾਂ ਜ਼ਿਆਦਾ ਪਾਣੀ ਛੱਡ ਦਿੰਦੀ ਆ। ਤੁਸੀਂ ਹੁਣ ਉਹਨੂੰ ਕੀ ਕਰਨਾ, ਜਿਹੜੀ ਬੂੰਦਾਂ ਨੇ ਕੱਢੀਆਂ ਨੇ ਤੁਸੀਂ ਰਗੜੀਆਂ, ਉਹਨੂੰ ਕਿਸੇ ਕੱਪੜੇ ਨਾਲ ਘੁੱਟ ਕੇ ਕਿਸੇ ਕੱਚ ਦੇ ਭਾਂਡੇ ਦੇ ਵਿੱਚ ਤੁਸੀਂ ਉਹ 5, 7, 10 ਬੂੰਦਾਂ ਜਿਹੜੀ ਨਿਕਲੀਆਂ ਨੇ ਪਾ ਲਓ। ਸਿਰਫ ਉਹਦੀਆਂ ਦੋ ਬੂੰਦਾਂ ਧੁੰਨੀ ਦੇ ਵਿੱਚ ਪਾਉਣੀਆਂ ਨੇ ਖਾਲੀ ਪੇਟ, ਸਿਰਫ ਦੋ ਬੂੰਦਾਂ। ਸਿਰਫ 15 ਮਿੰਟ ਤੁਸੀਂ ਸਿੱਧੇ ਪਏ ਰਹਿਣਾ। ਤੁਸੀਂ ਆਪਦਾ ਸ਼ੂਗਰ ਟੈਸਟ ਕਰ ਲਿਓ, ਸ਼ੂਗਰ ਨਾਰਮਲ ਆਊ ਤੀਜੇ ਚੌਥੇ ਦਿਨ। ਤੀਜੇ ਦਿਨ ਅੱਵਲ ਤਾਂ ਪਹਿਲੇ ਦਿਨ ਤੋਂ ਫਰਕ ਪਊ, ਤੀਜੇ ਦਿਨ ਤਾਂ ਪੱਕਾ ਹੀ ਪਊਗਾ। ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ। ਹਾਂ, ਜਿਹੜੀ ਡਾਕਟਰੀ ਦਵਾਈ ਖਾਂਦੇ ਤੁਸੀਂ ਖਾਓ, ਨਾਲ ਹੁੰਦਾ ਡੇਲੀ ਆਪਦਾ ਬੀਪੀ, ਸੌਰੀ, ਸ਼ੂਗਰ ਜ਼ਰੂਰ ਚੈੱਕ ਕਰੋ, ਕਿਉਂ ਕਈ ਵਾਰੀ ਜ਼ਿਆਦਾ ਨਾ ਵੀ ਜਦੋਂ ਤੁਸੀਂ ਦਵਾਈ ਵੀ ਖਾਂਦੇ ਹੋ ਤਾਂ ਇਹ ਵੀ ਚੀਜ਼ਾਂ ਇਸਤੇਮਾਲ ਕਰਦੇ ਹੋ, ਘਟਣ ਦਾ ਵੀ ਖਤਰਾ ਰਹਿੰਦਾ ਵਾ, ਹੈ ਕਿ ਨਹੀਂ? ਕਿ ਸਾਡੇ ਘਰੇ ਮਸ਼ੀਨ ਜ਼ਰੂਰੀ ਹੋਣੀ ਚਾਹੀਦੀ ਹੈ, ਉਹ ਵੀ ਅੱਛੀ ਕੁਆਲਿਟੀ ਦੀ, ਵਧੀਆ, ਜਿਹੜਾ ਸਾਡਾ ਸ਼ੂਗਰ ਚੈੱਕ ਕਰੇ। ਹਾਂਜੀ, ਯੂਰੀਆ, ਯੂਰੀਏ ਦੇ ਨਾਲ ਲੋਕੀ ਆਪਦੇ ਹੱਥ ਪੈਰ ਵਿੰਗੇ ਕਰੀ ਫਿਰਦੇ ਨੇ, ਇਸ ਤਰ੍ਹਾਂ ਹੋ ਜਾਂਦੇ ਨੇ ਟੇਢੇ ਵਿੰਗੇ। ਉਹ ਇੱਕ ਬਿਮਾਰੀ ਉਹ ਇਹੋ ਜਿਹੀ ਆ, ਜਦੋਂ ਸਟਾਰਟਿੰਗ ਹੁੰਦੀ ਹੈ ਉਦੋਂ ਤਾਂ ਸਾਨੂੰ ਕਾਫੀ ਮਾਤਰਾ ਦੇ ਵਿੱਚ ਪਤਾ ਲੱਗਦਾ, ਜਿਵੇਂ ਦੰਦਾਂ ਦੇ ਵਿੱਚ ਨੂਣ ਵਰਗਾ ਹੋਣਾ ਜਾਂ ਫਿਰ ਸਾਡੇ ਸਰੀਰ ਦੇ ਵਿੱਚ ਕਿਤੇ ਨਾ ਕਿਤੇ ਦਰਦ ਰਹਿਣਾ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਯੂਰੀਏ ਦੇ ਲੱਛਣ। ਇਹ ਹੌਲੀ ਹੌਲੀ ਗਠੀਏ ਦਾ ਰੂਪ ਧਾਰ ਲੈਂਦਾ, ਫਿਰ ਇਹਦਾ ਕੋਈ ਇਲਾਜ ਨਹੀਂ ਬਣਦਾ ਅਗਰ ਤੁਸੀਂ ਇਹਨੂੰ ਸਟਾਰਟਿੰਗ ਵਿੱਚ ਸਾਂਭ ਸਕਦੇ ਹੋ। ਮੈਨੂੰ ਘੱਟੋ ਘੱਟ ਇਹ 32 ਸਾਲ ਦੀ ਉਮਰ ਦੇ ਵਿੱਚ ਹੋਇਆ ਸੀ। ਅੱਜ ਮੇਰੀ ਉਮਰ 63 ਸਾਲ ਆ, ਲਾ ਲਓ ਵੀ 31 ਸਾਲ ਹੋ ਗਏ। ਤੇ ਮੈਂ ਹੁਣ ਕੋਈ ਦਵਾਈ ਵੀ ਨਹੀਂ ਲੈਂਦੀ। ਮੈਂ ਰੱਬ ਤੋਂ ਡਰ ਕੇ ਕਹਿੰਦੀ ਹਾਂ, ਉਸ ਪਰਮਾਤਮਾ ਤੋਂ, ਮੈਂ ਕੋਈ ਦਵਾਈ ਨਹੀਂ ਲੈਂਦੀ। ਪਹਿਲਾਂ ਪਹਿਲਾਂ ਮੈਂ ਥੋੜ੍ਹਾ ਕੁ ਚਿਰ ਦਵਾਈ ਲਈ ਆ ਅਤੇ ਉਸ ਤੋਂ ਬਾਅਦ ਮੈਂ ਦਵਾਈ ਕੋਈ ਨਹੀਂ ਖਾਧੀ। ਮੈਂ ਇਹਨੂੰ ਆਪਣੇ ਆਪ ਕੰਟਰੋਲ ਕਰਨਾ ਸਿੱਖੀ, ਕਿਉਂ ਮੈਂ ਇੱਕ ਆਪਦੇ ਸਰੀਰ 'ਤੇ ਹਰ ਇੱਕ ਚੀਜ਼ ਦਾ ਐਕਸਪੀਰੀਅੰਸ ਕਰਦੀ ਹਾਂ। ਮੇਰਾ ਸਰੀਰ ਚੈੱਕ ਕਰ ਲਿਓ, ਮੈਂ ਦਵਾਈ ਜੇ ਲੈਂਦੀ ਹੂੰ ਤਾਂ ਮੇਰੇ ਖੂਨ ਦੇ ਵਿੱਚ ਦਵਾਈ ਆਊਗੀ ਨਾ। 3 ਮਹੀਨੇ ਦੀ ਦੱਸ ਦਿੰਦਾ ਟੈਸਟ ਦੇ ਵਿੱਚ ਵੀ ਬੰਦੇ ਦੀ ਦਵਾਈ ਖਾਧੀ ਹੋ ਕਿ ਨਹੀਂ। ਜਿਹੜਾ ਖਾਂਦੇ ਨੇ ਤਾਂ ਫਿਰ ਲਗਾਤਾਰ ਖਾਂਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਸੀ, ਮੇਰੀ ਲੱਤ ਟੁੱਟੀ ਸੀ ਅਰਬਾਂ, ਮਤਲਬ ਮੈਂ 6 ਮਹੀਨੇ ਪਈ ਤਾਂ ਜ਼ਰੂਰ ਰਹੀ ਸਿੱਧੀ, ਪਰ ਮੈਂ ਦਵਾਈ ਇੱਕ ਵੀ ਗੋਲੀ ਨਹੀਂ ਸੀ ਖਾਧੀ। ਪੇਨ ਕਿਲਰ ਕੀ ਖਾਧੀ ਸੀ ਮੈਂ? ਸਿਰਫ ਜਿਹੜੀ ਉਹ ਕੈਲਸ਼ੀਅਮ ਦਿੰਦੇ ਨੇ, ਉਹ ਜ਼ਰੂਰ ਮੈਂ ਖਾਧੀ ਸੀ। ਅਗਰ ਮੈਂ ਉਹ 6 ਮਹੀਨੇ ਗੋਲੀਆਂ ਖਾਈ ਜਾਂਦੀ, ਖਾਈ ਜਾਂਦੀ, ਹੁਣ ਨੂੰ ਤਾਂ ਮੈਂ ਬਹੁਤ ਬਿਮਾਰੀਆਂ ਲਾ ਲੈਂਦੀ। ਕਿ ਸਾਡੀ ਇੱਕ ਆਦਤ ਬਣ ਜਾਂਦੀ ਹੈ। ਮੈਂ ਸਿਰਫ ਇੱਕ ਸਤਸੰਗ ਦੇ ਵਿੱਚ ਸੁਣਿਆ ਸੀ। ਸਤਸੰਗ ਸੁਣਨ ਦਾ ਮਹੱਤਵ ਬਹੁਤ ਵੱਡਾ ਹੁੰਦਾ। ਜੇ ਕੋਈ ਸਾਨੂੰ ਗਿਆਨ ਦੀ ਗੱਲ ਦੱਸਦਾ, ਉਹ ਗਿਆਨ ਦੀ ਗੱਲ ਧਿਆਨ ਨਾਲ ਸੁਣਿਆ ਕਰੋ। ਮੈਂ ਕੀ ਸੁਣਿਆ ਸੀ ਸਤਸੰਗ ਦੇ ਵਿੱਚ ਮਹਾਂਪੁਰਸ਼ ਤੋਂ ਵੀ ਜਿਹੜਾ ਤੁਹਾਡਾ ਦਰਦ ਆ, ਉਹ ਨਹੀਂ ਹਟਦਾ ਪੇਨ ਕਿਲਰ ਨਾਲ। ਤੁਹਾਡੇ ਦਿਮਾਗ ਨੂੰ ਜਾਣਾ ਮੈਸੇਜ ਬੰਦ ਹੋ ਜਾਂਦਾ। ਇਹਦਾ ਮਤਲਬ ਸਾਡਾ ਦਿਮਾਗ ਸੁੰਨ ਹੋ ਜਾਂਦਾ, ਸਾਡਾ ਦਿਮਾਗ ਸੁੰਨ ਡੈੱਡ ਹੋ ਜਾਂਦਾ। ਸਾਡੀ ਜਿਹੜੀ ਤਕਲੀਫ ਆ, ਉਹ ਤਾਂ ਉੱਥੇ ਦੀ ਉੱਥੇ ਹੀ ਆ। ਮੈਂ ਕਿਹਾ ਨਹੀਂ ਯਾਰ, ਆਪਾਂ ਨੇ ਗੋਲੀ ਨਹੀਂ ਲੈਣੀ ਹੈਗੀ, ਮੇਰਾ ਦੁੱਖ ਵੱਡਾ ਵਾ ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਹੈ। ਬਸ ਇਹੋ ਜਿਹਾ ਸਰੀਰ ਬਣ ਗਿਆ ਵੀ ਸਮਝ ਲਓ ਵੀ ਮੈਨੂੰ ਮੇਰਾ ਛੋਟੇ ਮੋਟੇ ਦਰਦ ਦਾ ਕੋਈ ਮਾਲਕ ਦੀ ਕਿਰਪਾ ਦੇ ਨਾਲ ਮੈਨੂੰ ਨਹੀਂ ਪਤਾ। ਲੋਕ ਕਹਿੰਦੇ ਨੇ ਮੇਰੇ ਪੈਰ ਬੰਨੀ ਦੇਖ ਕੇ, ਲੱਤ ਬੰਨੀ, ਹਾਏ ਆਹ ਕੰਮ ਐਡਾ ਹੈ। ਮੈਂ ਕਹਿ ਦਿੰਦੀ ਹਾਂ ਮੈਨੂੰ ਕੋਈ ਇਹਦੀ ਤਕਲੀਫ ਨਹੀਂ, ਮਾਲਕ ਦੇ ਹੁਕਮ ਨਾਲ ਬੜੀ ਵਧੀਆ ਤੁਰੀ ਫਿਰਦੀ ਹਾਂ, ਸਾਰੇ ਤੁਰ ਕੇ ਬਾਜ਼ਾਰ ਵੀ ਤੁਰ ਕੇ ਜਾਂਦੀ ਹਾਂ, ਸਾਰਾ ਕੁਝ ਕਰਦੀ ਹਾਂ। ਇਹ ਤਾਂ ਹੋ ਗਈ ਪੇਨ ਕਿਲਰ ਦੀ ਗੱਲ ਵੀ ਜਿੱਥੇ ਤੱਕ ਘਟਾ ਹੋਵੇ ਤੁਸੀਂ ਘਟਾਓ। ਹੁਣ ਤੁਹਾਨੂੰ ਮੈਂ ਯੂਰੀਏ ਦਾ ਵੀ ਦੱਸਤਾ, ਤੁਹਾਨੂੰ ਮੈਂ ਨਾਲ ਦੀ ਨਾਲ ਹੁਣ ਬੀਪੀ ਦਾ ਵੀ ਦੱਸਦੀ ਹਾਂ। ਜਦੋਂ ਵੀ ਤੁਹਾਡਾ ਬੀਪੀ ਵੱਧਦਾ, ਤੁਸੀਂ ਛੋਟਾ ਜਿਹਾ ਕੰਮ ਕਰਨਾ, ਕੋਈ ਬਾਹਲਾ ਵੱਡਾ ਨਹੀਂ ਹੈਗਾ। ਤੁਸੀਂ ਕੀ ਕਰਨਾ, ਤੁਹਾਡੇ ਘਰੇ ਹਰ ਇੱਕ ਚੀਜ਼ ਹੁੰਦੀ ਹੈ। ਤੁਸੀਂ ਥੋੜ੍ਹੇ ਜਿਹੇ ਜਿਹੜੇ ਜੌਂ ਖਾਰ ਹੁੰਦਾ, ਉਹ ਲਿਆ ਕੇ ਰੱਖ ਲਓ, ਉਹਨੂੰ ਘੋਲੋ। ਜਦੋਂ ਵੀ ਕਿਸੇ ਇਨਸਾਨ ਦਾ ਬੀਪੀ ਵੱਧਦਾ, ਉਹਦੇ ਪੰਜ ਚਾਰ ਬੂੰਦਾਂ ਧੁੰਨੀ 'ਚ ਪਾ ਦਿਓ, ਉਹਨੂੰ ਕਹੋ ਸਿੱਧਾ ਪੈ ਜਾ, ਉਹਦਾ ਬੀਪੀ 15 ਮਿੰਟ 'ਚ ਹੀ ਨੋਰਮਲ ਹੋ ਜਾਊਗਾ। ਇਹਦੇ ਨਾਲ ਅੱਧਾ ਸਿਰ ਦੁਖਣਾ ਜਾਂ ਫਿਰ ਗਰਮੀ ਦੇ ਚੱਕਰ ਆਉਣੇ, ਇਹ ਉਹਦੀ ਧੁੰਨੀ 'ਚ ਪਾ ਦਿਓ, ਗਰਮੀ ਦੇ ਚੱਕਰ ਸ਼ਾਂਤ ਹੋਣ, ਤੁਹਾਨੂੰ ਦਵਾਈ ਖਾਣ ਦੀ ਕੋਈ ਜ਼ਰੂਰਤ ਨਹੀਂ ਪਊਗੀ। ਦੇਖੋ, ਮੇਰਾ ਜਿਹੜਾ ਰਾਜ ਆ, ਮੇਰੇ ਵਾਲਾ ਕਹਿੰਦਾ ਵੀ ਤੇਰੀ ਸਕਿਨ ਉਹੋ ਜਿਹੀ ਪਈ ਆ ਜਾਂ ਤੇਰਾ ਸਰੀਰ ਉਹੋ ਜਿਹਾ, ਵੀ ਮੈਂ ਦਵਾਈ ਨਹੀਂ ਛੇਤੀ ਛੇਤੀ ਲੈਂਦੀ। ਮੈਂ ਬੁਖਾਰ ਦੀ ਵੀ ਛੇਤੀ ਛੇਤੀ ਦਵਾਈ ਨਹੀਂ ਲੈਂਦੀ, ਮੈਂ ਜੇ ਲੈਣੀ ਤਾਂ ਅੱਧੀ ਗੋਲੀ ਲੈਂਦੀ ਹਾਂ ਬਸ। ਮੈਂ ਡਾਕਟਰ ਨੂੰ ਵੀ ਕਹਿ ਦਿੰਦੀ ਹਾਂ ਵੀ ਮੈਨੂੰ ਬੱਚਿਆਂ ਵਾਲੀ ਦਵਾਈ ਦਿਓ। ਕਿਉਂ ਕਹਿੰਦੀ ਬੱਚਿਆਂ ਵਾਲੀ? ਕਿਉਂਕਿ ਮੇਰੇ 'ਤੇ ਅਸਰ ਬੱਚਿਆਂ ਵਾਲੀ ਕਰ ਜਾਣੀ ਹੈ। ਤੁਸੀਂ ਖਾਂਦੇ ਹੋ, ਤੁਹਾਡੇ 'ਤੇ ਉਹ ਦਵਾਈ ਅਸਰ ਨਹੀਂ ਕਿ ਤੁਹਾਨੂੰ ਡਾਕਟਰ ਉਦੋਂ ਜ਼ਿਆਦਾ ਤੇਜ਼ ਦਿੰਦਾ, ਉਦੋਂ ਤੇਜ਼ ਦਿੰਦਾ। ਕਿਉਂਕਿ ਜਿੱਥੇ ਤੱਕ ਹੋ ਸਕੇ ਸਾਨੂੰ ਘਰੇਲੂ ਨੁਕਤਿਆਂ ਦੇ ਨਾਲ ਆਪਣੇ ਸਰੀਰ ਨੂੰ ਠੀਕ ਕਰਨ ਦੀ ਇੱਕ ਆਦਤ ਪਾਓ। ਜੇ ਤੁਸੀਂ ਇਹ ਪੁਰਾਣੀਆਂ ਗੱਲਾਂ ਸੁਣੋਗੇ, ਸਮਝੋਗੇ, ਤੁਹਾਡੇ ਬੱਚਿਆਂ ਤੱਕ ਇਹ ਰਹਿਣਗੀਆਂ, ਤੁਸੀਂ ਅੱਗੇ ਪੀੜ੍ਹੀ ਦਰ ਪੀੜ੍ਹੀ ਦੱਸੋਗੇ। ਇਹ ਅੱਗੇ ਲੋਕੀ, ਕੋਈ ਅੱਗੇ ਡਾਕਟਰ ਨਹੀਂ ਸੀ ਹੁੰਦਾ, ਅੱਗੇ ਲੋਕੀ ਆਪਦਾ ਖਾਣ ਪੀਣ ਦਾ ਪਰਹੇਜ਼ ਕਰਕੇ ਹੀ ਆਪਣੇ ਸਰੀਰ ਨੂੰ ਠੀਕ ਕਰ ਲੈਂਦੇ ਸੀ। ਜਿਹੜੀ ਚੀਜ਼ ਨੁਕਸਾਨ ਕਰਦੀ ਉਹਨੂੰ ਛੱਡ ਦਿਓ, ਜਿਹੜੀ ਤੋਂ ਫਾਇਦਾ ਉਹ ਖਾ ਲਓ। ਸੁੱਖਿਆ ਤਾਂ ਨਹੀਂ ਹੋਇਆ ਵੀ ਲਾਲਚ ਕਰਕੇ ਖਾਣਾ। ਜਿਹੜੀ ਚੀਜ਼ ਨੁਕਸਾਨ ਕਰਦੀ ਹੈ, ਚਾਹੇ ਉਹ ਕਿੱਡੀ ਓ ਵਧੀਆ, ਉਹਨੂੰ ਨਾ ਖਾਓ। ਪਹਿਲਾਂ ਤਾਂ ਇੱਕ ਆਦਤ ਪਾ ਲਓ। ਸਾਡਾ ਸਰੀਰ ਦੀ ਤੰਦਰੁਸਤੀ ਲਈ ਸਾਨੂੰ ਚੀਜ਼ ਛੱਡਣੀ ਕਿੱਡੀ ਕੁ ਔਖੀ ਆ, ਹੈਂ। ਪਰ ਮੈਂ ਇਹ ਨਹੀਂ ਕਹਿੰਦੀ ਵੀ ਮੇਰੇ ਕਹੇ ਤੇ ਸ਼ਰਾਬੀ ਸ਼ਰਾਬ ਛੱਡ ਦੇਣਗੇ, ਨਹੀਂ। ਉਹ ਸ਼ਰਾਬ ਦੀ ਮੇਰੀ ਵੀਡੀਓ ਪਾਈ ਆ, ਉਹ ਤੁਸੀਂ ਉੱਕਣ ਕਰੋ, ਸ਼ਰਾਬ ਵੀ ਛਡਾਵੋ, ਹੈ ਕਿ ਨਹੀਂ? ਬਾਕੀ ਰਹੀ ਗੱਲ, ਜਿਹੜਾ ਕੋਈ ਬੰਦਾ ਮਾੜੀ ਮੋਟੀ ਪੀਂਦਾ, ਉਹਦੀ ਕੋਈ ਖਿਆਈ ਨਹੀਂ ਹੁੰਦੀ। ਹੁਣ ਤੁਹਾਨੂੰ ਮੈਂ ਯੂਰੀਆ ਦਾ ਵੀ ਦੱਸਤਾ, ਤੁਹਾਨੂੰ ਮੈਂ ਬੀਪੀ ਦਾ ਵੀ ਦੱਸਤਾ।